ਇੱਕ ਸ਼ਿਵ ਕੁਮਾਰ ਬਟਾਲਵੀ ਦਾ ਇੱਕ ਸ਼ੇਰ ਹੈ ਕਿ ਸਾਦੇ ਪੋਤੜਿਆਂ ਵਿੱਚ ਬਿਰਹਾ ਰੱਖਿਆ ਸਾਡੀਆਂ ਮਾਵਾਂ, ਤੇ ਮੈਨੂੰ ਲੱਗਦਾ ਕਿ ਮੇਰੇ ਪੋਤੜਿਆਂ ਦੇ ਵਿੱਚ ਤਾਂ ਮੇਰੀ ਮਾਂ ਨੇ ਕਲਾ ਰੱਖਤੀ। ਕੁਸ਼ਾਨ ਪੀਰੀਅਡ ਤੋਂ ਲੈ ਕੇ ਅੱਜ ਤੱਕ ਦੇ ਜਿੰਨੇ ਵੀ ਰਾਜੇ ਮਹਾਰਾਜੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ, ਉਹਨਾਂ ਹਰੇਕ ਨਾਲ ਸੰਬੰਧਿਤ ਚਾਹੇ ਮੇਰੇ ਕੋਲ ਇੱਕ ਸਿੱਕਾ ਹੈਗੇ ਆ। ਤੇ ਤੁਸੀਂ ਇੱਥੇ ਦੇਖੋ, 1.5 ਫੁੱਟ ਤੋਂ ਲੈ ਕੇ 9 ਇੰਚ ਤੱਕ ਛੰਨੇ ਆ। ਇਹਨਾਂ 'ਚ ਇੱਕ ਵੀ ਛੰਨਾ ਜਿਹੜਾ ਖਰਾਦ ਦਾ ਖਰਾਦਿਆ ਹੋਇਆ ਛੰਨਾ ਨਹੀਂ, ਇਹ ਠਠਿਆਰੇ ਦੇ ਹੱਥ ਨਾਲ ਕੁੱਟ-ਕੁੱਟ ਕੇ ਬਣਾਏ ਹੋਏ ਛੰਨੇ ਆ। ਬਹੁਤ ਸਾਰੀਆਂ ਫਿਲਮਾਂ ਵਾਲਿਆਂ ਨੇ ਅਪਰੋਚ ਵੀ ਕੀਤਾ ਤੇ ਮੇਰਾ ਸਮਾਨ ਵੀ ਉਹ ਲੈ ਕੇ ਜਾਂਦੇ ਆ, ਚਾਹੇ ਬਲੈਕੀਆ 2 ਹੋਵੇ, ਚਾਹੇ ਬਲੈਕੀਆ ਹੋਵੇ, ਹੀਰ ਰਾਂਝਾ ਹੋਵੇ, ਚਾਹੇ ਮਿੱਟੀ ਵਾਜਾਂ ਮਾਰਦੀ ਹੋਵੇ, ਜਾਂ ਕਈ ਫਿਲਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਯਾਦ, ਤਾਂ ਉਹ ਮੈਥੋਂ ਸਮਾਨ ਲੈ ਕੇ ਜਾਂਦੇ ਆ ਔਰ ਉਹ ਫਿਲਮਾਂ ਦੇ ਵਿੱਚ ਵਰਤਦੇ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC news ਤੇ ਤੇ ਮੈਂ ਆ ਤੁਹਾਡੇ ਨਾਲ ਮਨੀਸ਼ ਗਰਗ। ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਗੁਣਾਂ ਦੀ ਗੁਥਲੀ ਹੈ ਤੇ ਉਹਨਾਂ ਨਾਲ ਹੀ ਗੱਲ ਕਰਾਂਗੇ। ਬਹੁਤਾ ਬਹੁਤਾ ਮੈਂ ਨਾ ਦੱਸਾਂ, ਉਹਨਾਂ ਦੀ ਜ਼ੁਬਾਨ ਤੋਂ ਹੀ ਸਾਰੀਆਂ ਗੱਲਾਂ ਕਰਾਂਗੇ ਤੇ ਉਹਨਾਂ ਦੀ ਗੈਲਰੀ ਹੈ ਉਹ ਵੀ ਦਿਖਾਵਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਮਿਲਾਵਾਂ ਤੁਹਾਨੂੰ। ਇਹ ਸਾਡੇ ਨਾਲ ਨੇ ਹਰਦਰਸ਼ਨ ਸੋਹਲ। ਸੋਹਲ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿਵੇਂ ਸ਼ੌਂਕ ਪਿਆ। ਬੇਸ਼ੱਕ ਅਸੀਂ ਤੁਹਾਨੂੰ ਪੇਂਟਿੰਗ ਕਰਦੇ ਅਕਸਰ ਦੇਖਿਆ ਹੈਗਾ, ਬਹੁਤ ਸਾਰੀਆਂ ਸਟੇਜਾਂ 'ਤੇ ਤੁਹਾਨੂੰ ਲੈਕਚਰ ਕਰਦੇ ਦੇਖਿਆ ਹੈ, ਪਰ ਨਾਲ ਨਾਲ ਇਹ ਗੈਲਰੀ ਬਣਾਉਣ ਦਾ ਸ਼ੌਂਕ ਕਿਵੇਂ ਪਿਆ ਤੇ ਨਾਲ ਨਾਲ ਦਰਸ਼ਕਾਂ ਨੂੰ ਇਹ ਵੀ ਦੱਸਦੇ ਜਾਈਏ ਵੀ ਆਪਣੀ ਗੈਲਰੀ 'ਚ ਕੀ ਕੁਛ ਹੈਗਾ।
ਮਨੀਸ਼ ਜੀ, ਇੱਕ ਸ਼ਿਵ ਕੁਮਾਰ ਬਟਾਲਵੀ ਦਾ ਇੱਕ ਸ਼ੇਰ ਹੈ ਕਿ ਸਾਦੇ ਪੋਤੜਿਆਂ ਵਿੱਚ ਬਿਰਹਾ ਰੱਖਿਆ ਸਾਡੀਆਂ ਮਾਵਾਂ, ਤੇ ਮੈਨੂੰ ਲੱਗਦਾ ਕਿ ਮੇਰੇ ਪੋਤੜਿਆਂ ਦੇ ਵਿੱਚ ਤਾਂ ਮੇਰੀ ਮਾਂ ਨੇ ਕਲਾ ਰੱਖਤੀ। ਤਾਂ ਮੈਂ ਜਦੋਂ ਬਚਪਨ ਸੰਭਾਲਿਆ, ਜਦੋਂ ਤੋਂ ਹੋਸ਼ ਸੰਭਾਲੀ, ਮੈਨੂੰ ਲੱਗਦਾ ਉਦੋਂ ਤੋਂ ਮੈਂ ਚਿੱਤਰਕਾਰੀ ਕਰ ਰਿਹਾ। ਜਦੋਂ ਅਸੀਂ ਛੋਟੇ ਹੁੰਦੇ ਪ੍ਰਾਇਮਰੀ ਵਿੱਚ ਡਰਾਇੰਗ ਕਰਦੇ ਤਾਂ ਮੈਨੂੰ ਮੇਰੀ ਟੀਚਰ ਕਹਿੰਦੀ ਕਿ ਤੇਰੀ ਡਰਾਇੰਗ ਬੜੀ ਸੋਹਣੀ ਹੈ, ਤੂੰ ਕਿੱਥੋਂ ਸਿੱਖਿਆ? ਜਦੋਂ ਮੈਂ ਮਿਡਲ 'ਚ ਆਇਆ ਤਾਂ ਮੈਂ ਬੇਸ਼ੱਕ ਮੇਰੇ ਕੋਲ ਡਰਾਇੰਗ ਨਹੀਂ ਸੀ, ਪਰ ਡਰਾਇੰਗ ਵਾਲੇ ਵਿਦਿਆਰਥੀ ਮੈਨੂੰ ਕਹਿੰਦੇ, ਯਾਰ ਤੂੰ ਡਰਾਇੰਗ 'ਚ ਹੈ ਨਹੀਂ ਗਾ, ਪਰ ਤੇਰੀ ਡਰਾਇੰਗ ਸਾਡੇ ਨਾਲੋਂ ਸੋਹਣੀ ਹੈ। ਜਦੋਂ ਮੈਂ ਹਾਈ ਦੇ ਵਿੱਚ ਆਇਆ, ਮੇਰੇ ਕੋਲ ਬਾਇਓਲੋਜੀ ਸੀ, ਪਰ ਮੈਂ ਡਰਾਇੰਗ ਫਿਰ ਵੀ ਉਸ ਆਪਦੇ ਸਕੂਲ ਦੇ ਵਿੱਚ ਸਭ ਤੋਂ ਵਧੀਆ ਕਰਦਾ ਸੀ ਅਤੇ ਡਰਾਇੰਗ ਦੇ ਵਿੱਚ ਮੈਂ ਬੜੇ ਪ੍ਰਾਈਜ਼ ਵੀ ਲੈਂਦਾ ਸੀ। 10ਵੀਂ ਤੋਂ ਬਾਅਦ ਫਿਰ ਮੈਂ ਖੇਤਰ ਹੀ ਇਹ ਚੁਣ ਲਿਆ ਕਿ ਮੈਂ ਇੱਕ ਡਰਾਇੰਗ ਟੀਚਰ ਬਣਾ, ਇੱਕ ਆਰਟਿਸਟ ਬਣਾ, ਅਤੇ ਮੈਂ ਉਸ ਪੱਧਰ ਦੀ ਐਜੂਕੇਸ਼ਨ ਵੀ ਪ੍ਰਾਪਤ ਕੀਤੀ।
ਡਰਾਇੰਗ ਟੀਚਰ ਦੇ ਨਾਲ ਨਾਲ ਤੁਸੀਂ ਜੋਬ ਵੀ ਕੀਤੀ ਹੈਗੀ, ਬੇਸ਼ੱਕ ਤੁਸੀਂ ਰਿਟਾਇਰ ਹੋ ਗਏ ਹੋ, ਪ੍ਰੋਫੈਸਰ ਹੈਗੇ ਹੋ ਯੂਨੀਵਰਸਿਟੀ 'ਚ, ਤੇ ਇਹ ਸਾਰਾ ਸਮਾਨ ਕਿਵੇਂ ਇਕੱਠਾ ਕੀਤਾ, ਕੀ ਕੀ ਹੈਗਾ ਜਰਾ ਦਰਸ਼ਕਾਂ ਨੂੰ ਇਹ ਵੀ ਨਾਲ ਨਾਲ ਦੱਸ ਦਈਏ ਆਪਾਂ।
ਮਨੀਸ਼ ਜੀ, ਤੁਸੀਂ ਦੇਖਦੇ ਹੋ ਕਿ ਖੇਤੀਬਾੜੀ ਤੋਂ ਸ਼ੁਰੂ ਕਰਦੇ ਹਾਂ ਆਪਾਂ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਪੁਰਾਣੇ ਹਲ, ਪੰਜਾਲੀਆਂ, ਗੱਡੇ, ਇਹ ਕਾਠੀਆਂ, ਇਹ ਸਾਰਾ ਜੋ ਇਹ ਜਿਵੇਂ ਬੋਕਾ ਪਿਆ, ਮਸ਼ਕ ਹੈ, ਉਹ ਸਾਹਮਣੇ ਟੋਰਾ ਹੈ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਇਕੱਤਰ ਕਰਦਾ ਕਰਦਾ ਮੈਂ ਜਦੋਂ ਆਪਦੇ ਪਿੰਡ 'ਚੋਂ ਬਾਹਰ ਨਿਕਲਿਆ ਜਾਂ ਆਪਦੇ ਖੇਤਾਂ 'ਚੋਂ ਬਾਹਰ ਨਿਕਲਿਆ, ਤਾਂ ਮੈਨੂੰ ਫਿਰ ਸਾਰੀਆਂ ਇਹ ਚੀਜ਼ਾਂ, ਜਿਵੇਂ ਇਹ ਮੱਟੀਆਂ ਹੈ, ਇਹ ਸਾਰਾ ਤੁਸੀਂ ਦੇਖਦੇ ਹੋ ਗ੍ਰਾਮੋਫੋਨ ਹੈ, ਇਹ ਸਾਰੇ ਤੁਸੀਂ ਆਹ ਬਚਪਨ ਦੇ ਵਿੱਚ ਜਿੰਨਾ ਉਹ ਤੁਸੀਂ ਇੱਕ ਹੰਸਰਾਜ ਹੰਸ ਦਾ ਉਹ ਭਮੀਰੀਆਂ ਅਤੇ ਉਹ ਲੈ ਲਓ, ਉਹ ਵਾਲੇ ਇਹਨਾਂ ਗੱਡੀ ਘੋੜਿਆਂ ਨਾਲ ਅਸੀਂ ਖੇਡਦੇ ਰਹੇ ਹਾਂ। ਪੁਰਾਣੇ ਸ਼ਟਰ ਵਾਲੇ TV, ਇਹ ਜਨਰੇਟਰ, ਇਹ ਦੇਖੋ ਤੁਸੀਂ ਸੇਰ ਵਾਲੇ ਵੱਟੇ ਹੁਣ ਤਾਂ ਕਿਲੋਗ੍ਰਾਮ ਚੱਲਦੇ ਹੈ।
ਜੀ ਜੀ।
ਤਾਂ ਇਹ ਵੱਟੇ ਜਦੋਂ ਰੇਡੀਓ ਅੱਜ ਕੱਲ੍ਹ ਅਸੀਂ ਛੱਡ ਚੁੱਕੇ ਹਾਂ, ਜਿਹੜਾ ਰੇਡੀਓ ਡਿਜੀਟਲ ਆ ਗਏ ਹੁਣ, ਜਿਹੜੇ ਪੁਰਾਣੇ ਸਾਡੇ ਸੀਗੇ ਉਸ ਤਰ੍ਹਾਂ ਦੇ ਰੇਡੀਓ, ਇਹ ਪੁਰਾਣੇ ਟਿਊਬਾਂ ਵਾਲੇ ਰੇਡੀਓ।
ਇਹ ਫਿਰ ਸਰ ਇੰਨਾ ਸਮਾਨ ਤੁਸੀਂ ਇਕੱਠਾ ਕੀਤਾ ਹੈਗਾ, ਕਿੱਥੋਂ ਕਿੱਥੋਂ ਕਿਵੇਂ ਇਕੱਠਾ ਕੀਤਾ? ਕਾਫੀ ਜ਼ਿਆਦਾ ਪੈਸਾ ਵੀ ਖਰਚ ਹੋਇਆ। ਪਹਿਲਾਂ ਤਾਂ ਇਹ ਦੱਸੋ ਵੀ ਇਕੱਠਾ ਕਿਵੇਂ ਕੀਤਾ, ਕਿੱਥੋਂ ਕਿੱਥੋਂ ਲਿਆਂਦਾ ਤੁਸੀਂ? ਤੁਸੀਂ ਤਾਂ ਐਕਚੁਅਲੀ ਪੇਂਟਿੰਗ ਦਾ ਸ਼ੌਂਕ ਸੀ ਜਿਵੇਂ ਤੁਹਾਨੂੰ, ਤੇ ਫਿਰ ਇਹ ਸਮਾਨ ਦਾ ਕਿਵੇਂ ਸ਼ੌਂਕ ਪੈ ਗਿਆ ਇੱਕਦਮ?
ਮਨੀਸ਼ ਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਪੇਂਟਿੰਗ ਦੇ ਨਾਲ ਨਾਲ ਮੈਂ ਇੱਕ ਘੁੰਮੱਕੜ ਵੀ ਹਾਂ। ਦੂਸਰੇ ਸ਼ਹਿਰਾਂ ਵਿੱਚ ਜਾਣਾ, ਪਹਾੜਾਂ 'ਤੇ ਜਾਣਾ, ਸਮੁੰਦਰ ਕਿਨਾਰੇ ਜਾਣਾ, ਦੂਸਰੀਆਂ ਰਿਆਸਤਾਂ ਦੇ ਵਿੱਚ ਜਾਣਾ, ਰਾਜਸਥਾਨ ਦੇ ਕਿਲ੍ਹੇ ਦੇਖਣੇ, ਮਹਿਲ ਦੇਖਣੇ, ਉਹ ਮੇਰਾ ਸ਼ੌਂਕ ਸੀ। ਨਾਲ ਮੈਂ ਪੇਂਟਿੰਗ ਕਰਨ ਜਾਂਦਾ ਸੀ, ਨਾਲ ਮੈਂ ਇਹ ਘੁੰਮੱਕੜ ਦੀ ਆਪਦੀ ਸ਼ੌਂਕ ਪੂਰਾ ਕਰਦਾ ਸੀ। ਅਤੇ ਜਿੱਥੇ ਜਾਂਦਾ ਸੀ ਉੱਥੋਂ ਦੇ ਜਿਹੜੀਆਂ ਪੁਰਾਤਨ ਥਾਵਾਂ ਸੀ, ਹਵੇਲੀਆਂ ਸੀ, ਕਿਲ੍ਹੇ ਸੀ, ਉਹਨਾਂ ਕੋਲ ਰਹਿੰਦੇ ਲੋਕ ਸੀ, ਉਹਨਾਂ ਨਾਲ ਮੈਂ ਗੱਲਬਾਤ ਕਰਦਾ ਸੀ। ਤਾਂ ਜਿਹੜੀ ਵੀ ਚੀਜ਼ ਮੈਨੂੰ ਉੱਥੋਂ, ਚਾਹੇ ਉਹ ਮੈਨੂੰ ਤੋਹਫੇ ਦੇ ਤੌਰ 'ਤੇ ਦਿੰਦੇ ਸੀ, ਚਾਹੇ ਮੈਨੂੰ ਉਹ ਪੈਸੇ ਲੈ ਕੇ ਦਿੰਦੇ ਸੀ, ਮੈਂ ਬੜਾ ਧੰਨਵਾਦੀ ਹੁੰਦਾ ਸੀ ਉਹਨਾਂ ਦਾ ਅਤੇ ਮੈਂ ਉਹ ਪੈਸੇ ਚੀਜ਼ਾਂ ਲੈ ਕੇ ਆਉਂਦਾ ਸੀ।
ਫਿਰ ਪੈਸਾ ਵੀ ਕਾਫੀ ਖਰਚ ਕੀਤਾ ਉਹ ਸਾਰਾ ਸਾਰਾ ਫ੍ਰੀ ਹੈ ਜਾਂ ਪੇਡ ਵੀ ਬਹੁਤ ਸਮਾਨ ਹੋਵੇਗਾ ਬੱਚੇ ਦੇ?
ਇਹਦੇ ਵਿੱਚ ਬਹੁਤ ਸਾਰਾ ਸਮਾਨ ਪੇਡ ਹੈ ਜੀ, ਮਤਲਬ ਇਹ 99% ਪੇਡ ਹੈ। 1% ਮੈਂ ਕਹਿ ਸਕਦਾ ਕਿ ਮੈਨੂੰ ਗਿਫਟ ਦੇ ਤੌਰ 'ਤੇ ਜਾਂ ਕਿਸੇ ਨੇ ਯਾਦਗਾਰ ਦੇ ਤੌਰ 'ਤੇ ਦਿੱਤਾ। ਤਾਂ ਖਰਚਾ ਤਾਂ ਇਹ ਗੱਲ ਹੈ ਕਿ ਹਰ ਇੱਕ ਆਦਮੀ ਨੂੰ ਅਲੱਗ-ਅਲੱਗ ਤਰ੍ਹਾਂ ਦੇ ਵੈਲ ਹੁੰਦੇ ਆ, ਕੋਈ ਦਾਰੂ ਪੀ ਲੈਂਦਾ, ਕੋਈ ਨਸ਼ੇ ਕਰ ਲੈਂਦਾ। ਮੈਂ ਸੋਚਿਆ ਕਿ ਮੈਨੂੰ ਇਹ ਵੈਲ ਹੈ, ਮੈਨੂੰ ਇਹ ਐਬ ਹੈ, ਅਤੇ ਮੈਂ ਉਹ ਪੈਸਾ ਇਸ ਐਬ 'ਤੇ ਖਰਚ ਕਰਦਾ ਰਿਹਾ। ਆਪਦੀ ਜਿਹੜੀ ਕਮਾਈ ਸੀ, ਜਿਹੜੀ ਮੈਂ ਮੇਰੀ ਘਰੇਲੂ ਕਮਾਈ ਸੀ, ਜਿਹੜੀ ਮੈਂ ਦੁਕਾਨ ਮੇਰੀ ਆਪਦੀ ਨੌਕਰੀ ਸੈਲਰੀ ਸੀ।
ਸੈਲਰੀ ਫਿਰ ਪਰਿਵਾਰ ਨੇ ਕਹਿੰਦਾ ਸੀਗਾ ਵੀ ਬਾਪੂ ਜੀ ਸਾਡੇ ਵਾਸਤੇ ਵੀ ਕੁਛ ਛੱਡ ਦਿਓ, ਸਾਰਾ ਸਮਾਨ ਪੁਰਾਣੇ ਸਮਾਨ 'ਤੇ ਹੀ ਪੈਸਾ ਖਰਚੀ ਜਾਂਦੇ ਹੋ, ਕਦੇ ਪਰਿਵਾਰ ਨਾਲ ਨਹੀਂ ਇਸ ਤਰ੍ਹਾਂ ਦਾ ਹੋਇਆ ਕਦੇ?
ਮੇਰੇ ਬੱਚੇ ਜਿਹੜੇ ਬੜੇ ਇੰਟੈਲੀਜੈਂਟ ਸੀ, ਉਹ ਆਪਦੀਆਂ ਕਲਾਸਾਂ ਦੇ ਵਿੱਚੋਂ ਅੱਛੇ ਨੰਬਰ ਲੈ ਕੇ ਅੱਛੀਆਂ ਜੋਬਸ ਦੇ ਉੱਤੇ ਅੱਛੀਆਂ ਟ੍ਰੇਨਿੰਗ ਕਰਕੇ ਲਗਾਏ। ਤਾਂ ਉਹਨਾਂ ਨੇ ਮੈਨੂੰ ਕਦੇ ਇਸ ਤਰ੍ਹਾਂ ਦਾ ਕੋਈ ਸ਼ਿਕਵਾ ਹੀ ਨਹੀਂ ਕੀਤਾ, ਉਹਨਾਂ ਦੀ ਕੋਈ ਜ਼ਿਆਦਾ ਡਿਮਾਂਡ ਨਹੀਂ ਸੀ। ਸਾਡੀ ਛੋਟੀਆਂ ਛੋਟੀਆਂ ਸਾਡੀਆਂ ਜ਼ਰੂਰਤਾਂ ਘਰੇਲੂ, ਜਿਵੇਂ ਆਪਾਂ ਦਾਲ ਰੋਟੀ ਕਹਿੰਦੇ ਹਾਂ, ਇੰਨੀ ਕੁ ਜ਼ਰੂਰਤ ਹੈ ਸਾਡੀ ਇੱਕ ਬਸ। ਸਾਡੇ ਬੱਚੇ ਕੋਈ ਜ਼ਿਆਦਾ ਫੈਸ਼ਨੇਬਲ ਨਹੀਂ ਸੀ, ਤਾਂ ਇਸ ਕਰਕੇ ਘਰ ਦੀ ਕੋਈ ਜ਼ਿਆਦਾ ਮੈਨੂੰ ਦਿੱਕਤ ਨਹੀਂ ਆਈ। ਨਾ ਹੀ ਮੇਰੀ ਵਾਈਫ ਹੈ, ਨਾ ਮੇਰੇ ਮਾਂ ਬਾਪ ਨੇ ਮੈਥੋਂ ਕੋਈ ਤਵੱਕੋ ਕੀਤੀ ਕਿ ਸਾਨੂੰ ਦੇਵੇ।
ਬਿਲਕੁਲ, ਇਹ ਫਿਰ ਸਾਰਾ ਐਕਸਪਲੇਨ ਕਰਦੇ ਆ ਜਦੋਂ ਆਉਂਦੇ ਆ ਕੋਈ।
ਹਾਂਜੀ, ਇੱਕ ਖਾਸ ਇਨਸਾਨ ਮੇਰੇ ਕੋਲ ਮੇਰੀ ਜ਼ਿੰਦਗੀ ਦੇ ਵਿੱਚ ਆਇਆ, ਉਹ ਸੀ ਸਰਦਾਰ ਖਿੱਲੂ ਸਿੰਘ। ਜੋ ਜਦੋਂ ਮੈਂ ਇਸ ਪਿੰਡ ਦੇ ਵਿੱਚ ਆਇਆ 2021 ਦੇ ਵਿੱਚ, ਤਾਂ ਖਿੱਲੂ ਸਿੰਘ ਮੈਨੂੰ ਇੱਕ ਭਰਾ ਦੀ ਤਰ੍ਹਾਂ ਮਿਲਿਆ। ਅਤੇ ਇਹ ਗੈਲਰੀ ਬਣਾਉਣ ਦੇ ਵਿੱਚ ਇੱਥੇ ਇੱਕ ਇਸ ਪਿੰਡ ਦੇ ਵਿੱਚ ਇੱਕ ਜਗ੍ਹਾ ਮਹਿਲੜ, ਮੈਲੜ 'ਤੇ ਇਹਨਾਂ ਨੇ ਬਾਰੇ ਮੈਨੂੰ ਦੱਸਿਆ ਕਿ ਜਦੋਂ ਅਸੀਂ ਹਲ ਵਾਹੁੰਦੇ ਸੀ ਜਾਂ ਅਸੀਂ ਇੱਥੇ ਖੁਦਾਈ ਕਰਦੇ ਸੀ, ਡੂੰਘੀ ਭਰਤ ਪੱਟਦੇ ਸੀ, ਤਾਂ ਉੱਥੋਂ ਥੱਲੋਂ ਕੁਝ ਪੁਰਾਣੀਆਂ ਚੀਜ਼ਾਂ ਨਿਕਲਦੀਆਂ ਸੀ। ਜਦੋਂ ਅਸੀਂ ਉੱਥੇ ਗਏ ਤਾਂ ਜਦੋਂ ਮੈਂ ਉਹਦੇ ਰਿਸਰਚ ਕੀਤੀ, ਕਿਉਂਕਿ ਮੈਂ ਹਿਸਟਰੀ ਆਫ ਫਾਈਨ ਆਰਟ the student ਹਾਂ, ਅਤੇ ਜਦੋਂ ਮੈਂ ਉਹਨਾਂ ਦੀ ਰਿਸਰਚ ਕੀਤੀ ਤਾਂ ਉਹਦਾ ਜਿਹੜਾ ਪਿਛੋਕੜ ਸੀ ਉਹ ਸਿੰਧ ਘਾਟੀ ਦੀ ਸੱਭਿਅਤਾ ਨਾਲ ਮਿਲਦਾ ਸੀ। ਉਹ ਜਿਹੜੀਆਂ ਉੱਥੋਂ ਮੈਨੂੰ ਖਿਡੌਣੇ, ਉਹ ਵਸਤਾਂ ਮਿਲੀਆਂ, ਤਾਂ ਖਿੱਲੂ ਸਿੰਘ ਨੇ ਉਹ ਲੱਭਣ ਦੇ ਵਿੱਚ ਜਾਂ ਇਹ ਮਿਊਜ਼ੀਅਮ ਸੈੱਟ ਕਰਨ ਦੇ ਵਿੱਚ ਮੇਰਾ ਬਹੁਤ ਹੀ ਸਹਿਯੋਗ ਕੀਤਾ। ਅਤੇ ਮੈਂ ਇਹਨਾਂ ਦਾ ਇਸ ਖਾਸ ਕਰਕੇ ਪਿੰਡ ਜੈ ਸਿੰਘ ਵਾਲਾ ਦਾ ਵੀ ਧੰਨਵਾਦੀ ਹਾਂ, ਇੱਥੋਂ ਦੀ ਪੰਚਾਇਤ ਦਾ ਧੰਨਵਾਦੀ ਹਾਂ, ਇੱਥੋਂ ਦੇ ਬਜ਼ੁਰਗਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਦਿਲ ਖੋਲ੍ਹ ਕੇ ਮਤਲਬ ਆਪਣਾ ਬਣਾ ਲਿਆ। ਮੈਨੂੰ ਤੁਸੀਂ ਹੈਰਾਨ ਹੋਵੋਗੇ, ਮੈਂ ਅਪ੍ਰੈਲ 2023 ਦੇ ਵਿੱਚ ਇੱਥੇ ਆਇਆ, ਪਰ ਇਹ ਸਾਰਾ ਪਿੰਡ ਨੇ ਮੈਨੂੰ ਜੀ ਆਇਆਂ ਆਖਦਾ, ਬੱਚਾ ਬੱਚਾ ਮੈਨੂੰ ਮੇਰਾ ਬਹੁਤ ਸਤਿਕਾਰ ਕਰਦਾ।
ਸੋ ਸਾਹਿਬ, ਸਭ ਤੋਂ ਪਹਿਲਾਂ ਇਹ ਇੱਕ ਜਿਹੜੀ ਤੁਹਾਡੀ ਮੈਂ ਆਪ ਕਹਿ ਸਕਦੇ ਆ ਇੱਥੇ ਸਾਰਾ ਰੱਖਿਆ ਹੋਇਆ, ਇਹ ਸਭ ਤੋਂ ਪੁਰਾਣੀ ਚੀਜ਼ ਕੀ ਕਹਿ ਸਕਦੇ ਹੋ ਵੀ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ਕੀ ਚੀਜ਼ ਹੈਗੀ ਇਹਦੇ ਵਿੱਚ ਤੇ ਬੇਸ਼ਕੀਮਤੀ ਵੀ ਕਹਿ ਦਈਏ ਨਾਲ?
ਇਹਦੀ ਸਭ ਤੋਂ ਬੇਸ਼ਕੀਮਤੀ ਕੀ ਚੀਜ਼ ਉਹੀ ਹੈ ਜਿਹੜੀ ਮੈਂ ਤੁਹਾਨੂੰ ਸਿੰਧ ਘਾਟੀ ਦੀ ਸੱਭਿਅਤਾ ਦੇ ਸਮਾਨ ਮੈਨੂੰ ਮਿਲਿਆ।
ਜੀ
ਉਹ ਮੇਰੀ ਆਪ ਦੀ ਖੋਜ ਹੈ, ਮੈਂ ਆਪ ਖੋਦ ਕੇ ਜ਼ਮੀਨ ਕੱਢਿਆ। ਉਹ 5000 ਸਾਲ ਪੁਰਾਣਾ ਹੈ।
ਜੀ।
ਉਹ ਤੁਹਾਨੂੰ ਦੇਖਣ ਨੂੰ ਜਾਂ ਜਿਹੜੇ ਆਉਂਦੇ ਆ ਉਹਨਾਂ ਨੂੰ ਦੇਖਣ ਨੂੰ ਠੀਕਰੀਆਂ ਅਤੇ ਕੁਛ ਮਟਕੀਆਂ ਅਤੇ ਕੁਛ ਛੋਟੇ ਛੋਟੇ ਖਿਡੌਣੇ ਇੱਦਾਂ ਲੱਗਦੇ ਹੈ, ਪਰ ਮੈਨੂੰ ਆਪਣੀ ਗੈਲਰੀ ਵਿੱਚ ਸਭ ਤੋਂ ਕੀਮਤੀ ਸਮਾਨ ਲੱਗਦਾ। ਦੂਸਰੇ ਨੰਬਰ 'ਤੇ ਕੀਮਤੀ ਮੈਨੂੰ ਇਹ ਸਮਾਨ ਲੱਗਦਾ ਕਿ ਮੇਰੇ ਕੋਲੇ ਕੁਸ਼ਾਨ ਪੀਰੀਅਡ ਤੋਂ ਲੈ ਕੇ ਅੱਜ ਤੱਕ ਦੇ ਜਿੰਨੇ ਵੀ ਰਾਜੇ ਮਹਾਰਾਜੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ, ਉਹਨਾਂ ਹਰੇਕ ਨਾਲ ਸੰਬੰਧਿਤ ਚਾਹੇ ਮੇਰੇ ਕੋਲ ਇੱਕ ਸਿੱਕਾ ਹੈਗੇ ਹੈ। ਇਸ ਤੋਂ ਬਿਨਾਂ ਮੇਰੇ ਕੋਲੇ ਇੰਡੀਆ ਤੋਂ ਬਾਹਰ ਦੇ ਘੱਟੋ ਘੱਟ 150 ਮੁਲਕਾਂ ਦੇ ਸਿੱਕੇ ਅਤੇ ਨੋਟ ਸੰਭਾਲੇ ਹੋਏ ਹੈ। ਇੰਡੀਆ ਦੇ ਵਿੱਚ ਅੱਜ ਤੱਕ ਜਿੰਨੀ ਕਰੰਸੀ ਪ੍ਰਿੰਟ ਹੋਈ ਹੈ, ਚਾਹੇ ਉਹ ਅੰਗਰੇਜ਼ਾਂ ਵੇਲੇ ਸੀ, ਚਾਹੇ ਉਹ ਆਜ਼ਾਦ ਭਾਰਤ ਦੀ ਸੀ, ਤਾਂ ਉਹ ਸਾਰੇ ਦੇ ਸਾਰੇ ਦਾ ਵੀ ਘੱਟੋ ਘੱਟ ਜੇ ਮੇਰੇ ਕੋਲ ਇੱਕ ਸੈਂਪਲ ਵੀ ਲਗਾਵਾਂ ਤਾਂ ਮੇਰੇ ਕੋਲ ਜ਼ਰੂਰ ਹੈਗਾ।
ਬਰਤਨ ਵੀ ਬਹੁਤ ਪੁਰਾਣੇ ਨੇ, ਸਾਰੇ ਬਰਤਨ ਦੇਖ ਰਹੇ ਹਾਂ ਆਪਾਂ। ਸ਼ਾਇਦ ਮੈਨੂੰ ਵੀ ਕੁਝ ਨਹੀਂ ਪਤਾ ਹੋਣਾ, ਕਈ ਬਰਤਨ ਦੇਖੇ ਵੀ ਨਹੀਂ, ਅੱਜ ਦੇਖ ਕੇ ਬੜੀ ਹੈਰਾਨੀ ਹੋਈ ਹੈਗੀ ਹੈ।
ਜਿਵੇਂ ਆਪਾਂ ਕਹਿੰਦੇ ਛੰਨਾ, ਹਰੇਕ ਜਦੋਂ ਵਿਰਾਸਤ ਦੀ ਗੱਲ ਕਰਦੇ ਹਾਂ ਹਰੇਕ ਛੰਨਾ ਕਹਿੰਦਾ, ਅਤੇ ਤੁਸੀਂ ਇੱਥੇ ਦੇਖੋ 1.5 ਫੁੱਟ ਤੋਂ ਲੈ ਕੇ 9 ਇੰਚ ਤੱਕ ਛੰਨੇ ਹੈ।
ਛੰਨਾ, ਬਿਲਕੁਲ।
ਇਹਨਾਂ 'ਚ ਇੱਕ ਵੀ ਛੰਨਾ ਜਿਹੜਾ ਖਰਾਦ ਦਾ ਖਰਾਦਿਆ ਹੋਇਆ ਛੰਨਾ ਨਹੀਂ, ਇਹ ਠਠਿਆਰੇ ਦੇ ਹੱਥ ਨਾਲ ਕੁੱਟ-ਕੁੱਟ ਕੇ ਬਣਾਏ ਹੋਏ ਛੰਨੇ ਹੈ, ਜਿਨ੍ਹਾਂ ਦੇ ਵਿੱਚ ਸਾਡੇ ਬਜ਼ੁਰਗ, ਸਾਡੇ ਘੱਟੋ ਘੱਟ ਪੜਦਾਦਿਆਂ ਦੇ ਪੜਦਾਦੇ ਜਿਹੜੇ ਚੂਰੀ ਖਾਂਦੇ ਸੀ, ਦੁੱਧ ਪੀਂਦੇ ਸੀ, ਲੱਸੀ ਪੀਂਦੇ ਸੀ, ਜਿਵੇਂ ਇਹ ਬਰਾਤਾਂ ਦੇ ਵਿੱਚ ਬੇਲੂਏ ਵਰਤੇ ਜਾਂਦੇ ਸੀ, ਤਾਂ ਹੋਰ ਬਹੁਤ ਸਾਰਾ ਸਮਾਨ ਸਾਡੀ ਵਿਰਾਸਤ ਨਾਲ ਸੰਬੰਧਿਤ ਇਸ ਗੈਲਰੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ।
ਭਾਰੇ ਬਹੁਤ ਨੇ। ਸੋ ਸਰ, ਫਿਰ ਇਹ ਤਾਂ ਪੇੜ ਰੱਖਿਆ ਤੁਸੀਂ ਇੱਥੇ, ਜੇ ਕੋਈ ਦੇਖਣ ਆਉਂਦਾ ਹੈ, ਕਿੰਨੇ ਕੁ ਲੋਕ ਆਉਂਦੇ ਨੇ ਫਿਰ ਇੱਥੇ?
ਤੁਸੀਂ ਮਨੀਸ਼ ਜੀ, ਮੈਨੂੰ ਬੜਾ ਉਹ ਹੁੰਦੀ ਹੈ ਕਿ ਮੈਂ ਆਪਦੀ ਸਾਰੀ ਜ਼ਿੰਦਗੀ ਅਤੇ ਸਾਰੀ ਜ਼ਿੰਦਗੀ ਦੀ ਕਮਾਈ ਇਸ 'ਤੇ ਲਾਤੀ। ਮੈਂ ਸਾਰੀ ਜ਼ਿੰਦਗੀ ਚਿੱਤਰਕਾਰੀ ਕੀਤੀ ਔਰ ਇਹ ਚੀਜ਼ਾਂ ਇਕੱਠੀਆਂ ਕੀਤੀਆਂ। ਮੈਂ ਬੱਚੇ ਮੈਨੂੰ ਕਹਿੰਦੇ ਕਿ ਇਹਦੀ ਸਾਂਭ ਸੰਭਾਲ ਤੇ ਬਿਜਲੀ ਪਾਣੀ ਦਾ ਖਰਚਾ, ਸਾਫ਼ ਸਫਾਈ ਦਾ ਖਰਚਾ ਅਸੀਂ ਜ਼ਰੂਰ ਦਰਸ਼ਕਾਂ ਤੋਂ ਲੈਂਦੇ ਹਾਂ, ਕੋਈ ਜ਼ਿਆਦਾ ਨਹੀਂ, ਅਸੀਂ ਬਹੁਤ ਹੀ ਮਿਨੀਮਮ, ਜਿਹੜੇ ਸਕੂਲੀ ਬੱਚੇ ਹੈ ਉਹਨਾਂ ਤੋਂ ਸਿਰਫ 10 ਰੁਪਏ ਟੋਕਨ ਫੀਸ ਲੈ ਕੇ ਅਸੀਂ ਉਹਨਾਂ ਨੂੰ ਇਹ ਦਿਖਾਉਂਦੇ ਹਾਂ। ਅਤੇ ਜਿਹੜੇ ਮੇਰੇ ਕੋਲ ਜਦੋਂ ਹੁਣ ਸਰਕਾਰ ਨੇ ਜਦੋਂ ਸਕੂਲਾਂ ਨੂੰ, ਯੂਨੀਵਰਸਿਟੀਆਂ ਅਤੇ ਹੋਰ ਥਾਵਾਂ ਘੁੰਮਣ ਦਾ ਕੀਤਾ, ਤਾਂ ਉਹਨਾਂ ਨੇ ਜਦੋਂ ਮੇਰੀ ਐਡ ਦੇਖੀ ਜਾਂ ਇਹਦੇ ਬਾਰੇ ਸੁਣਿਆ ਜਾਂ ਮੇਰੇ WhatsApp, Facebook 'ਤੇ ਜਿਹੜੀਆਂ ਪੋਸਟਾਂ ਪੜ੍ਹੀਆਂ, ਤਾਂ ਉਹ ਕੁਛ ਮਤਲਬ 5-10 ਸਕੂਲ ਮੇਰੇ ਕੋਲ ਇੱਥੇ ਵੀ ਆਏ।
ਕਿੰਨੇ ਕੁ ਆਉਂਦੇ ਨੇ ਇਹਦੇ ਲਈ ਆਪਾਂ ਕਹਿੰਦੇ?
ਤਾਂ ਮੇਰਾ ਖਿਆਲ ਹੈ ਕਿ 2-3 ਹਜ਼ਾਰ ਬੱਚਿਆਂ ਨੇ ਇਸ ਪਿਛਲੇ ਇਸ ਮਹੀਨੇ ਦੇ ਵਿੱਚ ਇਹ ਦੇਖਿਆ ਹੋਊਗਾ।
ਫਿਲਮਾਂ 'ਚ ਵੀ ਅੱਜ ਕੱਲ੍ਹ ਬੜਾ Punjabi Culture ਦਿਖਾਇਆ ਜਾ ਰਿਹਾ ਹੈ। ਫਿਲਮਾਂ 'ਚ ਲੋਕਾਂ ਨੂੰ ਪੰਜਾਬੀ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪੁਰਾਤਨ ਵਿਰਸਾ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੇ ਹੋਇਆ ਵੀ ਤੁਸੀਂ ਵੀ ਕਦੇ ਤੁਹਾਡਾ ਸਮਾਨ ਫਿਲਮਾਂ 'ਚ ਵਰਤਿਆ ਹੋਵੇ ਜਾਂ ਇੱਥੇ ਕਦੇ ਫਿਲਮ ਵਾਲਿਆਂ ਨੇ ਤੁਹਾਡੇ ਤੋਂ ਕੋਈ ਅਪਰੋਚ ਕੀਤਾ ਹੋਵੇ?
ਹਾਂ, ਬਹੁਤ ਸਾਰੀਆਂ ਫਿਲਮਾਂ ਵਾਲਿਆਂ ਨੇ ਅਪਰੋਚ ਵੀ ਕੀਤਾ ਅਤੇ ਮੇਰਾ ਸਮਾਨ ਵੀ ਉਹ ਲੈ ਕੇ ਜਾਂਦੇ ਆ, ਚਾਹੇ ਬਲੈਕੀਆ 2 ਹੋਵੇ, ਚਾਹੇ ਬਲੈਕੀਆ ਹੋਵੇ, ਹੀਰ ਰਾਂਝਾ ਹੋਵੇ, ਚਾਹੇ ਮਿੱਟੀ ਵਾਜਾਂ ਮਾਰਦੀ ਹੋਵੇ, ਜਾਂ ਕਈ ਫਿਲਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਯਾਦ, ਤਾਂ ਉਹ ਮੈਥੋਂ ਸਮਾਨ ਲੈ ਕੇ ਜਾਂਦੇ ਆ ਔਰ ਫਿਲਮਾਂ ਦੇ ਵਿੱਚ ਵਰਤਦੇ ਆ।
ਨਾਮ ਬਹੁਤ ਸਾਰੀਆਂ ਫਿਲਮਾਂ 'ਚ ਤੁਹਾਡਾ ਸਮਾਨ ਜਿਹੜਾ ਇਹ ਦੇਖਣ ਨੂੰ ਮਿਲਦਾ ਹੈਗਾ।
ਹਾਂ, ਜਿਵੇਂ ਜੋਰਾ 10 ਨੰਬਰੀਆ ਦੇ ਵਿੱਚ ਜਦੋਂ ਆਪਣੇ ਗਿੱਲ ਸਾਹਿਬ ਨੇ, ਅਮਰਦੀਪ ਗਿੱਲ ਹੋਰਾਂ ਨੇ, ਜਦੋਂ ਮੇਰੇ ਦੋਸਤ ਹੈ ਉਹ ਜਿੱਥੇ ਮੇਰਾ ਸਮਾਨ ਲੈ ਕੇ ਗਏ, ਉੱਥੇ ਮੈਨੂੰ ਵੀ ਉਹਨਾਂ ਨੇ ਉਸ ਫਿਲਮ ਦੇ ਵਿੱਚ ਮੇਰੀ ਇੱਕ ਫੋਟੋ ਲਾ ਕੇ ਮਹਾਰਾਜਾ ਰਣਬੀਰ ਸਿੰਘ ਨਾਭਾ ਦੀ ਮੈਨੂੰ ਰੋਲ ਵੀ ਦਿੱਤਾ ਉਹਦੇ ਵਿੱਚ।
ਅੱਛਾ, ਤੁਸੀਂ ਰੋਲ ਕਰਨ ਦਾ ਵੀ ਮੌਕਾ, ਫੋਟੋ ਲਾਈ ਸੀ ਤੁਹਾਡੀ ਨਾਭਾ ਵਿੱਚ।
ਰੋਲ ਨਹੀਂ, ਮੇਰੀ ਫੋਟੋ ਹੀ ਲਾਈ ਸੀ। ਹਾਂਜੀ ਜੀ ਜੀ।
ਅੱਛਾ, ਦੂਸਰਾ ਸਰ, ਤੁਹਾਨੂੰ ਲੱਗਦਾ ਵੀ ਸਰਕਾਰਾਂ ਨੂੰ ਕੋਈ, ਸਰਕਾਰ ਨੇ ਤੁਹਾਨੂੰ ਕਦੇ ਇਸ ਲਈ ਉਤਸ਼ਾਹਿਤ ਕੀਤਾ ਜਾਂ ਤੁਹਾਨੂੰ ਲੱਗਦਾ ਨਹੀਂ ਉਸ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ ਪੰਜਾਬੀ ਵਿਰਸੇ ਨਾਲ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾਵੇ?
ਮਨੀਸ਼ ਜੀ, ਮੈਂ ਬਹੁਤ ਕੰਮ ਕੀਤਾ ਜ਼ਿੰਦਗੀ ਦੇ ਵਿੱਚ। ਮੈਂ ਜੇ ਆਰਟ ਦੇ ਵਿੱਚ ਕੰਮ ਕੀਤਾ ਤਾਂ ਮੈਨੂੰ ਬਹੁਤ ਸਾਰਾ ਮਾਣ ਸਨਮਾਨ ਮਿਲਿਆ। ਜੇ ਮੈਂ ਇੱਕ ਟੀਚਰ ਦੇ ਤੌਰ 'ਤੇ ਕੀਤਾ ਤਾਂ ਮੈਂ ਸਟੇਟ ਅਵਾਰਡ ਦੀ ਟੀਚਰ ਹਾਂ ਅਤੇ ਨੈਸ਼ਨਲ ਅਵਾਰਡ ਵਾਸਤੇ ਮੇਰੀ ਨੋਮੀਨੇਸ਼ਨ ਹੋਈ। ਜੇ ਮੈਂ ਇੱਕ ਸਕਾਊਟ ਹਾਂ ਤਾਂ ਮੈਂ ਨੈਸ਼ਨਲ ਪੱਧਰ ਦੇ ਅਵਾਰਡ ਮੈਨੂੰ ਮਿਲੇ। ਤਾਂ ਇਹ ਜਿਹੜਾ ਇਹ ਮੇਰਾ ਉਪਰਾਲਾ ਹੈ, ਇਹ ਕਿਸੇ ਨੂੰ ਪਤਾ ਨਹੀਂ ਹਜੇ। ਹੁਣ ਮੈਂ ਮਿਊਜ਼ੀਅਮ ਬਣਾਇਆ, ਜਿਵੇਂ ਤੁਹਾਡੇ ਵਰਗੇ ਮਿੱਤਰ ਦੋਸਤ ਆ ਰਹੇ ਹੈ, ਐਵੇਂ ਸਰਕਾਰਾਂ ਨੂੰ ਵੀ ਪਤਾ ਲੱਗੂ ਅਤੇ ਮੈਨੂੰ ਉਮੀਦ ਹੈ, ਮੈਨੂੰ ਯਕੀਨ ਹੈ ਕਿ ਸਰਕਾਰਾਂ ਮੇਰਾ ਸਹਿਯੋਗ ਵੀ ਕਰਨਗੀਆਂ, ਮੈਨੂੰ ਸਾਥ ਵੀ ਦੇਣਗੀਆਂ ਅਤੇ ਮੈਨੂੰ ਮੇਰਾ ਮਾਣ ਸਨਮਾਨ ਵੀ ਵਧਾਉਣਗੀਆਂ, ਤਾਂ ਕਿ ਕਿਉਂਕਿ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਪਟਿਆਲੇ ਨੂੰ ਛੱਡ ਕੇ, ਜੇ ਆਪਾਂ ਪਟਿਆਲੇ ਕਿਲ੍ਹੇ ਦੇ ਵਿੱਚ ਇੱਕ ਛੋਟਾ ਜਿਹਾ ਮਿਊਜ਼ੀਅਮ ਹੈ ਲਾ ਲਈਏ, ਤਾਂ ਕਿਤੇ ਵੀ ਇਸ ਤਰ੍ਹਾਂ ਦਾ ਮਿਊਜ਼ੀਅਮ ਨਹੀਂ। ਕਾਂਗੜੇ ਦੇ ਵਿੱਚ, ਹਿਮਾਚਲ ਦੇ ਵਿੱਚ ਤਾਂ ਰਾਜਸਥਾਨ ਦੇ ਵਿੱਚ ਸਾਨੂੰ ਮਿਊਜ਼ੀਅਮ ਮਿਲ ਜਾਣਗੇ, ਪਰ ਪੰਜਾਬ ਦੇ ਵਿੱਚ ਹਜੇ ਇਹ ਪਹਿਲਾ ਮਿਊਜ਼ੀਅਮ ਹੈ ਅਤੇ ਸਰਕਾਰ ਦਾ ਇੱਕ ਆਪਦਾ ਇਹ ਫਰਜ਼ ਵੀ ਬਣਦਾ ਕਿ ਇਸ ਮਿਊਜ਼ੀਅਮ ਨੂੰ ਅਤੇ ਇਸ ਮਿਊਜ਼ੀਅਮ ਦੇ ਰਚਨਹਾਰੇ ਨੂੰ ਉਹਨਾਂ ਨੂੰ ਕੁਛ ਮਾਣ ਸਨਮਾਨ ਜ਼ਰੂਰ ਕਰਨਾ ਚਾਹੀਦਾ।
ਬਿਲਕੁਲ, ਇਹ ਸਨ ਸਾਡੇ ਨਾਲ ਹਰਦਰਸ਼ਨ ਸੋਹਲ, ਜਿਨ੍ਹਾਂ ਦਾ ਤੁਹਾਨੂੰ ਮਿਊਜ਼ੀਅਮ ਦਿਖਾਇਆ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਗੁਣਾਂ ਦੀ ਗੁਥਲੀ ਕਹਿ ਲਈਏ ਤਾਂ ਗਲਤ ਨਹੀਂ ਹੋਵੇਗਾ। ਮਨੀਸ਼ ਗਰਗ, PTC news, Bathinda.